ਸਾਰਿਆਂ ਨੂੰ ਜ਼ਿਆਦਾ ਕਰੀਦਾ ਆਪਣੇ।
ਇੱਕ ਖਬਰ ਸਾਡੀ ਜ਼ਰੂਰ ਲਾਓ ਵੀ ਬੁੜਿਆਂ ਦਾ ਕੋਈ ਹੱਲ ਕਰੋ, ਆ ਕੇ ਸਮਝਾਓ ਉਹਨਾਂ ਨੂੰ, ਔਲਾਦ ਨੂੰ ਕੋਈ ਖਬਰਾਂ ਦਿਓ ਵੀ ਜਿਨ੍ਹਾਂ ਨੇ ਇੰਨੀ ਕਮਾਈ
ਹਾਂ ਹਾਂ ਹਾਂ, ਤਾਂ ਹੀ ਤੁਹਾਡੇ ਕੋਲੇ ਆਏ ਬਾਬਾ ਜੀ ਅਸੀਂ।
ਹਾਂ,
ਵੀ ਇੰਨੀ ਕਮਾਈ ਜਿਨ੍ਹਾਂ ਨੇ ਕਰੀ ਆ, ਉਹਨਾਂ ਨੂੰ ਕੋਈ ਤਾਂ ਪੁੱਛ ਛੱਡ ਕੇ ਬਾਹਰਲੇ ਮੁਲਕਾਂ 'ਚ ਤੁਰਿਆ ਜਾਂਦਾ।
ਹਾਂ ਹਾਂ,
ਬੁੜੇ ਇੱਥੇ ਬੈਠੇ ਆ ਕੁੰਡਾਂ 'ਤੇ, ਕੋਈ ਹੱਥ ਨੇ ਕੋਈ ਗੱਲ ਨਹੀਂ ਕਰਦਾ, ਕਿਸੇ ਨਾਲ ਕੋਈ ਦੁੱਖ ਸੁੱਖ ਨਹੀਂ ਕਰਦਾ।
ਇਹ ਤੁਹਾਡੀ ਵੀਡੀਓ ਬਾਬਾ ਜੀ ਪੂਰੇ ਪੰਜਾਬ 'ਚ ਜਾਣੀ ਆ।
ਇਹ ਸ਼ੇਰਾ ਗੱਲ ਸੁਣ ਮੇਰੀ।
ਹਾਂ
ਰਾਮਚੰਦਰ ਤੇ ਲక్ష్ਮਣ ਗਏ ਸੀ, ਉਹਦੇ ਦੇਸ ਨਿਕਾਲਾ ਦਿੱਤਾ ਵੀ ਮੁੜ ਆਉਣਗੇ 14 ਸਾਲ ਨੂੰ।
ਹਾਂ ਹਾਂ
ਉਹਨਾਂ ਦਾ ਬਾਪ ਕੋਠੇ ਡਿੱਗ ਕੇ ਮਰ ਗਿਆ।
ਹਾਂ।
ਹੁਣ ਨਾਲ ਤਾਂ 30 ਲੱਖ ਰੁਪਈਆ ਲਾਉਣੇ ਆ
ਹੂੰ।
ਹਾਂ ਹਾਂ
ਤੇ ਨਾਲੇ ਦੇਸ ਨਿਕਾਲਾ ਦਿੰਨੇ ਆ।
ਉੱਥੇ ਹੀ ਬਾਬਾ ਜੀ ਦਿਹਾੜੀਆਂ ਹੀ ਕਰਦੇ ਜਾ ਕੇ।
ਕਰਦੇ ਕਰਦੇ ਆ।
ਦਿਹਾੜੀਆਂ ਕਰਦੇ ਆ ਉੱਥੇ, ਦਿਹਾੜੀਆਂ ਕਰਦੇ ਆ।
ਹਾਂ
ਕੁਲਚੇ ਵੇਚਣੇ ਤੇ ਇੱਥੇ ਵੇਚ ਲਓ।
ਹਾਂ, ਅੱਛਾ।
ਹਾਂ,
ਕੁਲਚੇ ਬਣਾ ਬਣਾ ਵੇਚਦੇ ਆ ਉੱਥੇ, ਉਹ ਇੱਥੇ ਵੇਚ ਲਓ।
ਹਾਂ,
ਮੇਰੇ ਤਿੰਨ ਪੋਤੀਆਂ ਪੋਤਾ, ਦੋ ਪੋਤੇ, ਆਪਾਂ ਕਿਸੇ ਨੂੰ ਨਹੀਂ ਘੱਲਣਾ, ਘਰੇ ਰੱਖਣ ਆਪੇ,
ਅੱਛਾ। ਹਾਂ, ਸਹੀ ਗੱਲ ਹੈ।
ਉਹ ਉੱਥੇ ਦਾ ਖਾਲੀਆਂ ਵੀ ਸਾਫ਼ ਕਰੀ ਜਾਂਦੇ ਆ,
ਟੁਕੜੇ ਤਾਂ ਇੱਥੇ ਮਿਲ ਜਾਣਗੇ।
ਹਾਂ,
ਹੈਂ,
ਇੱਥੇ ਘਰ ਦਾ ਕੋਈ ਖਾਲ ਨਹੀਂ ਸਵਾਰਦਾ,
ਖਾਲ ਨਹੀਂ ਸਵਾਰਦਾ, ਉੱਥੇ ਸਾਰਾ ਕੁਝ ਕਰਦੇ ਆ।
ਹਾਂ, ਇੱਥੇ ਮੁੰਡੇ ਆਏ ਆ ਮੁੜ ਕੇ ਸਾਡੇ ਦੋ ਤਿੰਨ, ਉਹ
ਉਹ ਉੱਥੇ ਕਰਦੇ ਆ।
ਅੱਛਾ।
ਆਂਹਦੇ ਅਸੀਂ ਤਾਂ ਕੰਨਾਂ ਨੂੰ ਹੱਥ ਲਾ ਲਏ, ਅਸੀਂ ਨਹੀਂ ਜਾਂਦੇ, ਅਸੀਂ ਤਾਂ ਇੱਥੇ ਘਰੇ ਕੰਮ ਕਰਾਂਗੇ ਆਪਦਾ।
ਹਾਂ ਹਾਂ
ਹੈਂ, ਕੋਈ ਫਾਇਦਾ, ਲੋਕ ਘੱਲੀ ਜਾਂਦੇ ਆ ਤੇ ਬੁੜਾ ਤੇ ਬੁੜੀ।
ਇੱਥੇ ਮੁੰਡੇ ਨਰਮਾ ਜੀ, ਉਹਨਾਂ ਨੇ ਕੰਮ ਕੰਮ ਇੱਥੇ ਕਰਿਆ ਨਹੀਂ ਸੀ, ਉੱਥੇ ਜਾ ਕੇ ਕੰਮ ਕਰਨਾ ਪੈਂਦਾ।
ਐਦੋਂ 30 ਸਾਲ ਪਹਿਲਾਂ,
ਉੱਥੇ ਹੁਣ ਮੁੰਡੇ ਨੇ ਭੱਜਣਾ ਹੀ ਉੱਥੇ ਉੱਥੇ ਤਾਂ।
ਹਾਂ। ਉਹ ਜਦੋਂ ਬਾਬਾ ਜੀ ਉਧਰ ਉਹਨਾਂ ਨਾਲ ਇਹ ਕੁਝ ਹੁੰਦਾ ਨਾ, ਫੇਰ ਕਦਰ ਪੈਂਦੀ ਆ, ਉਹ ਪਤਾ ਨਹੀਂ ਲੱਗਦਾ ਉਹਨਾਂ ਨੂੰ।
ਹਾਂ, ਉਹ ਪਤਾ।
ਐਦੋਂ 30 ਸਾਲ ਪਹਿਲਾਂ ਮੇਰਾ ਰਿਸ਼ਤੇਦਾਰ ਇੱਕ ਗਿਆ ਸੀ, ਉਹਨੇ ਉਦੋਂ ਬਹੁਤ ਕਮਾਈ ਕਰੀ, ਉਹਨੇ ਬੜਾ ਕੁਝ ਬਣਾਇਆ, ਉਹ 40 ਕਿੱਲੇ ਪੈਲੀ ਬਣਾਈ, ਕੋਠੀਆਂ ਪਾਈਆਂ, ਪਰ ਅੰਤ ਨੂੰ ਵਿਚਾਰੇ ਦਾ ਉਹਦਾ ਹੀ ਫੇਰ ਬੁਰਾ ਹਾਲ ਹੋਇਆ।
ਹਾਂ। ਹੂੰ।
ਉਹ ਜਨਾਨੀ ਨੂੰ ਉੱਥੇ ਲੈ ਗਿਆ, ਜਨਾਨੀ ਉੱਥੋਂ ਵਾਲਾ ਢੰਗ ਸਿੱਖ ਗਈ ਤੇ ਉਹ ਅਣਬਣ ਹੋ ਗਈ, ਫਿਰ ਠਾਣੋ ਠਾਣੀ ਬੁਰੇ ਹਾਲ ਹੋਏ।
ਹਾਂ। ਹੂੰ।
ਤੇ
ਉਦੋਂ ਕਮਾਈਆਂ ਸੀਗੀਆਂ ਬਾਬਾ ਜੀ ਪੁਰਾਣੇ
ਹਾਂ,
ਉਦੋਂ ਕਮਾਈ ਬਹੁਤ ਸੀ, ਉਦੋਂ ਜਦੋਂ ਆਉਂਦਾ 10-20 ਲੱਖ ਰੁਪਈਆ ਲੈ ਕੇ ਆਉਂਦਾ ਸੀਗਾ।
ਸਮੇਂ 'ਚ। ਅੱਛਾ। ਹਾਂ।
ਤੇ ਹੁਣ ਤਾਂ ਬਈ ਹੁਣ ਤਾਂ ਕੋਈ ਐਵੇਂ ਫਾਇਦਾ ਨਹੀਂਗਾ, ਬਸ ਐਵੇਂ ਤੁਰੇ ਜਾਂਦੇ ਲੋਕ,
ਤੇ ਹੁਣ ਕੋਈ ਹੁਣ ਤਾਂ ਬਸ ਐਵੇਂ।
ਹੂੰ।
ਜ਼ਮੀਨ ਗਹਿਣੇ ਕਰ ਜਾਂਦੇ ਆ, ਮਾਂ ਪਿਓ ਇੱਥੇ ਘਰੇ ਚੁੱਕੀ ਜਾਂਦਾ।
ਹਾਂ
ਸਹੀ ਗੱਲ ਹੈ।
ਕਈ ਤਾਂ ਇੱਥੇ ਹੁਣ ਛੱਡਿਆ ਸੀਗਾ ਇੱਥੇ ਬਠਿੰਡੇ, ਉਹ ਦੂਜਾ ਰਬਰੀ ਕੋਲੇ, ਉਹ ਐਕਸੀਡੈਂਟ ਹੋ ਗਿਆ ਤੇ ਬੁੜਾ ਅੰਦਰ ਮਰ ਗਿਆ, ਰਬਰੀ ਉੱਥੇ ਮਰ ਗਿਆ,
ਹਾਂ,
ਹੂੰ।
ਤੇ ਉਹ ਪੁੱਤ ਬੈਠੇ ਆ ਉੱਥੇ।
ਪਿੰਡ 'ਚੋਂ ਵੀ ਬਹੁਤ ਬੱਚੇ ਬਾਹਰ ਗਏ ਹੋਣੇ ਬਾਬਾ ਜੀ ਇੱਥੋਂ,
ਬਹੁਤ ਗਏ ਆ ਜੀ, ਬਹੁਤ ਗਏ ਆ।
ਬੜੇ ਗਏ ਆ।
ਘਰ ਵਿਹਲੇ ਹੋ ਗਏ ਸਾਰੇ, ਹਨਾ?
ਘਰ ਵੇਲੇ ਸਾਡੇ ਇੱਥੋਂ ਜੋ ਘੱਟ ਗਏ ਆ ਆ ਪੱਤੀ ਚੋਂ, ਤੇ ਹੋਰ ਤਾਂ ਪਿੰਡ ਚੋਂ
ਹੂੰ। ਹਾਂ
ਚੱਲ ਮੁੰਡੇ ਤਾਂ ਖਸਮਾਂ ਖਾਨ ਜਾਈ ਜਾਣ, ਜਿਹੜੇ
ਘਰ ਘਰ।
ਹਾਂ,
ਕੁੜੀਆਂ ਮਟਿਆਰਾਂ ਨੂੰ ਘੱਲੀ ਜਾਂਦੇ ਉਹ ਬਾਹਲੀ ਦੁਰਦਸ਼ਾ ਵਾਲੀ ਗੱਲ ਹੈ।
ਬਹੁਤ ਗਲਤ ਹੈ।
ਹੈਂ, ਉਹ ਹੁਣ ਅਸੀਂ ਇੱਥੇ ਖਬਰਾਂ ਸੁਣਦੇ ਹਾਂ, ਕੁੜੀਆਂ
ਹਾਂ।
ਕੁੜੀ ਇੱਥੇ ਆਪਾਂ ਸਕੂਲ ਘੱਲਦੇ ਆ,
ਪੁਲਾਂ ਹੇਠ ਬੈਠੀਆਂ ਵਿਚਾਰੀਆਂ।
ਹੂੰ ਹੂੰ।
ਇੱਥੋਂ ਬੱਸ ਤੇ ਚੜਾਉਣ ਆਉਣੇ ਆ, ਉੱਥੇ ਕੌਣ ਹੈ?
ਹੂੰ ਹੂੰ
ਕੋਈ ਕਿਸੇ ਦਾ, ਕੋਈ ਕਿਸੇ ਦਾ ਨਹੀਂ ਕੋਈ ਉੱਥੇ।
ਹਾਂ, ਬਹੁਤ ਵਧੀਆ ਗੱਲ ਕੀਤੀ ਬਾਬਾ।
ਹਾਂ, ਇੱਥੇ ਕੋਈ ਚਾਚਾ ਵੀ ਹੈ, ਤਾਇਆ ਵੀ ਹੈ, ਕੋਈ ਭਰਾ ਹੈ, ਉੱਥੇ ਕੋਈ ਨਹੀਂ ਕਿਸੇ ਦਾ।
ਮਟਿਆਰ ਧੀ ਨੂੰ
ਹੂੰ।
ਆਪਾਂ ਤਾਂ ਜਾਣੇ ਕੋਈ ਨਾ ਘੱਲੋ, ਲੋਕ ਤੁਰੇ ਜਾਂਦੇ ਆ।
ਹਾਂ, ਉਹ ਤੇ ਕੱਲੀਆਂ ਨੂੰ ਤੋਰ ਦਿੰਦੇ ਆ।
ਕਰਦੇ ਨਹੀਂ।
ਹਾਂ, ਤੇ ਕੱਲੀਆਂ ਨੂੰ ਤੋਰ ਦਿੰਦੇ
ਹਾਂ, ਕੱਲੀ ਕੁੜੀ ਨੂੰ
ਸਮਾਂ ਖਰਾਬ ਆ ਬਾਬਾ ਜੀ।
ਆ। ਹਾਂ, ਉਰੇ ਆ, ਉਹ ਬੰਦਾ ਆਉਂਦਾ
ਬਾਹਲਾ ਟਾਈਮ ਮਾੜਾ।
ਸਹੀ ਗੱਲ ਹੈ।
ਇੱਕ।
ਆ ਜਾ ਪ੍ਰਧਾਨ, ਨਹੀਂ ਅੜਦਾ, ਤੇਰੀ ਖਬਰ ਹੀ ਲਾਉਣੀ ਪ੍ਰਧਾਨ
ਆਇਆ ਤੇਰੀ ਖਬਰ ਲਾਉਣੀ ਆ ਵੀ ਬੁੜੇ ਨੂੰ ਤੂੰ ਸਿਆਣਦਾ ਨਹੀਂ।
ਹਾਂ,
ਦੀ ਸਾਡੇ ਦੀ।
ਹੂੰ
ਦੁਬਾਰਾ ਹੁਣ ਦੱਸੋ ਬਾਬਾ ਜੀ, ਤੁਸੀਂ ਕਹਿੰਦੇ ਨਾ ਬੁੜਿਆਂ ਤੱਕ ਸਾਡਾ ਸੁਨੇਹਾ ਪਹੁੰਚਾਓ।
ਬੁੜਿਆਂ ਸਾਨੂੰ ਇਹੀ ਸੁਣਾਓ ਵੀ ਬੁੜਿਆਂ ਨੂੰ ਸਮਝਾਓ ਸਾਰੇ ਵੀ ਬੁੜਿਆਂ ਨੂੰ ਕੋਈ ਪੁੱਛ ਨਹੀਂ ਰਿਹਾ, ਕਦਰ ਨਹੀਂ ਕਰਦੇ ਬੁੜਿਆਂ ਦੀ।
ਪੁੱਛ ਨਹੀਂ ਰਿਹਾ।
ਬੁੜਿਆਂ ਨੇ ਬੜਾ ਕੁਝ ਬਣਾ ਕੇ ਦਿੱਤਾ ਹੈ।
ਅੱਡ ਬੈਠੇ ਬਈ ਸਾਡੇ ਮੁੰਡੇ।
ਹਾਂ, ਸਹੀ ਗੱਲ ਹੈ।
ਤੇ।